ਕਿਵੇਂ ਲੱਗਦਾ ਜੀ, ਪਹਿਲਾਂ ਦੱਸੋ, ਜਦੋਂ ਕੁੜਤਾ ਚਾਦਰਾ ਲਾ ਕੇ ਕੋਟ ਪੈਂਟ ਵਾਲੇ ਵਕੀਲਾਂ ਦੇ ਨਾਲ ਬਹਿਸ ਹੁੰਦੀ ਹੈ, ਜੱਜ ਦੇ ਸਾਹਮਣੇ ਜਾਂਦੇ ਹੋ?
ਪੂਰਾ ਆਪਣੇ ਚ ਮਾਣ ਹੁੰਦਾ ਵੀ ਮੈਂ ਆਪਦੇ ਕਲ ਜਿਹੜੇ ਕਲਚਰ ਨੂੰ ਕਾਇਮ ਰੱਖਿਆ ਵੀ ਆਹ ਅੰਗਰੇਜ਼ ਬੈਠੇ ਆ ਜਿਹੜੇ ਪੈਂਟਾਂ ਵਾਲੇ ਆ ਨਾਲ, ਉਹਨਾਂ ਨੂੰ ਹਰਾ ਦੇਈਦਾ ਕੇਸ 'ਚ, ਫੇਰ ਪਤਾ ਲੱਗਦਾ ਉਹਨਾਂ ਨੂੰ।
ਹੂੰ ਉਹ ਤਾਂ ਦੇਖ ਕੇ ਪਹਿਲਾਂ ਕਹਿੰਦੇ ਨੇ ਕਿ ਕੋਈ ਨਹੀਂ ਦੇਸੀ ਜਿਹਾ।
ਪਹਿਲਾਂ ਤਾਂ ਉਹ ਅਗਲਾ ਅਨਪੜ੍ਹ ਜਿਹਾ ਹੀ ਸਮਝਦਾ ਜਿਹੜਾ ਨਾ ਜਾਣਦਾ ਹੋਵੇ ਵੀ ਉਹੀ ਆ ਤਾਂ ਚਾਦਰੇ ਵਾਲਾ ਹੀ ਹੈ।
ਹਾਂ, ਪਹਿਲੀ ਵਾਰ ਤੁਹਾਨੂੰ ਜੱਜ ਸਾਹਿਬ ਨੇ ਦੇਖਿਆ ਹੋਊਗਾ ਇਸ ਤੁਹਾਡੇ ਰੂਪ ਦੇ ਵਿੱਚ, ਜਿਹੜਾ ਤੁਹਾਡਾ ਆਪਣਾ ਦੇਸੀ ਪਹਿਰਾਵਾ। ਕੀ ਰਿਐਕਸ਼ਨ ਸੀਗਾ ਜੱਜ ਸਾਹਿਬ?
ਉਹਨਾਂ ਨੇ ਮੈਨੂੰ ਕਿਹਾ, "Mister Brar, you are not in proper uniform." ਮੈਂ ਕਿਹਾ ਜੀ, ਇਹਨੂੰ ਯੂਨੀਫਾਰਮ ਨਹੀਂ ਕਹਿੰਦੇ ਤੇ ਨਾ ਡਰੈਸ ਕਹਿੰਦੇ। ਯੂਨੀਫਾਰਮ ਪੁਲਿਸ ਤੇ ਮਿਲਟਰੀ ਦੀ, ਡਰੈਸ ਸਕੂਲ ਦੇ ਬੱਚਿਆਂ ਦੀ ਤੇ ਡਰਾਈਵਰਾਂ ਦੀ ਹੈ।
ਅੱਛਾ ਜੀ।
ਇਹਨੂੰ ਰੋਬਸ ਕਹਿੰਦੇ ਆ ਜੀ, ਆਰ ਓ ਬੀ ਈ ਐਸ।
ਹੂੰ ਹੂੰ
ਸਾਰੇ ਵਕੀਲ ਹੱਸ ਪਏ, ਨਾਲ ਵਾਲਾ ਜੱਜ ਵੀ ਹੱਸ ਪਿਆ, ਉਹ ਚੁੱਪ ਕਰ ਗਿਆ।
ਤੁਸੀਂ ਹੁਣ ਇਹ ਕੁੜਤਾ ਚਾਦਰਾ ਪਾ ਕੇ ਆਉਂਦੇ ਹੋ, ਮੈਂ ਦੇਖ ਰਿਹਾ ਸੀ ਲੋਕ ਖੜ ਖੜ ਕੇ ਤੁਹਾਨੂੰ ਦੇਖਦੇ ਆ, ਇਦਾਂ ਰਹਿੰਦਾ ਮਾਹੌਲ ਜੀ?
ਉਹ ਉਹ ਕਈ ਜਿਹੜੇ ਨੇ ਦੇਖਿਆ ਨਹੀਂ ਨਾ, ਉਹ ਦੇਖਦੇ ਆ ਵੀ ਵਕੀਲ ਚਾਦਰਾ ਬੰਨੀ ਫਿਰਦਾ।
ਹੂੰ
ਹੁਣ ਤਾਂ ਪਿੰਡਾਂ 'ਚ ਵੀ ਬੰਨਣੋਂ ਹਟ ਗਏ।
ਹੂੰ
ਬੇਟਾ ਕਹਿੰਦਾ, "ਪਾਪਾ, ਚਾਦਰਾ ਨਾ ਬੰਨਿਆ ਕਰੋ।"
ਹੂੰ
ਮੈਂ ਕਿਹਾ, ਤੇਰਾ ਦਾਦਾ ਵੀ ਬੰਨ੍ਹਦਾ ਸੀ, ਤੇਰਾ ਪੜਦਾਦਾ ਵੀ ਬੰਨ੍ਹਦਾ ਸੀ, ਜੇ ਮੈਂ ਬੰਨ੍ਹ ਲੂੰ ਕੀ ਫਰਕ ਪੈਂਦਾ?
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਕਾਲੇ ਕੋਟ ਪੈਂਟ ਦੇ ਵਿੱਚ ਤਾਂ ਤੁਸੀਂ ਅੱਜ ਤੱਕ ਵਕਾਲਤ ਦੇ ਵਿੱਚ ਬਹੁਤ ਸਾਰੇ ਵਕੀਲ ਦੇਖੇ ਹੋਣਗੇ, ਪਰ ਅੱਜ ਜਿਸ ਵਕੀਲ ਦੇ ਨਾਲ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ ਉਹ ਕਾਲੇ ਕੋਟ ਪੈਂਟ ਦੇ ਵਿੱਚ ਨਹੀਂ ਬਲਕਿ ਕੁੜਤਾ ਚਾਦਰਾ ਲਾ ਕੇ Highcourt ਦੇ ਵਿੱਚ ਵੱਡੇ ਵੱਡੇ ਕੇਸ ਲੜਦੇ ਨੇ। ਸਾਡੇ ਨਾਲ ਐਡਵੋਕੇਟ ਸੁਖਰਾਜ ਸਿੰਘ ਬਰਾੜ ਸਾਹਿਬ ਨੇ ਔਰ ਪਿਛਲੇ ਲੰਬੇ ਸਮੇਂ ਤੋਂ Highcourt ਦੇ ਵਿੱਚ ਵਕਾਲਤ ਕਰ ਰਹੇ ਨੇ, ਪਰ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹ ਕੋਟ ਪੈਂਟ ਨਹੀਂ ਬਲਕਿ ਕੁੜਤਾ ਚਾਦਰਾ ਜਿਹੜਾ ਸਾਡਾ ਦੇਸੀ ਪਹਿਰਾਵਾ ਉਹੀ ਪਾ ਕੇ ਕੇਸ ਲੜਦੇ ਨੇ। ਤਾਂ ਵਕੀਲ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ, thank you, ਮਿਹਰਬਾਨੀ ਤੁਹਾਡੀ ਹੈ ਜਿਹੜਾ ਇੱਥੇ ਆਏ ਹੋ ਤੁਸੀਂ ਸਪੈਸ਼ਲ।
ਕਿਵੇਂ ਲੱਗਦਾ ਜੀ, ਪਹਿਲਾਂ ਦੱਸੋ, ਜਦੋਂ ਕੁੜਤਾ ਚਾਦਰਾ ਲਾ ਕੇ ਕੋਟ ਪੈਂਟ ਵਾਲੇ ਵਕੀਲਾਂ ਦੇ ਨਾਲ ਬਹਿਸ ਹੁੰਦੀ ਹੈ, ਜੱਜ ਦੇ ਸਾਹਮਣੇ ਜਾਂਦੇ ਹੋ?
ਪੂਰਾ ਆਪਣੇ ਚ ਮਾਣ ਹੁੰਦਾ ਵੀ ਮੈਂ ਆਪਦੇ ਕਲ ਜਿਹੜੇ ਕਲਚਰ ਨੂੰ ਕਾਇਮ ਰੱਖਿਆ ਵੀ ਆਹ ਅੰਗਰੇਜ਼ ਬੈਠੇ ਆ ਜਿਹੜੇ ਪੈਂਟਾਂ ਵਾਲੇ ਆ ਨਾਲ, ਉਹਨਾਂ ਨੂੰ ਹਰਾ ਦੇਈਦਾ ਕੇਸ 'ਚ, ਫੇਰ ਪਤਾ ਲੱਗਦਾ ਉਹਨਾਂ ਨੂੰ।
ਹੂੰ ਹੂੰ ਉਹ ਤਾਂ ਦੇਖ ਕੇ ਪਹਿਲਾਂ ਕਹਿੰਦੇ ਨੇ ਕਿ ਕੋਈ ਨਹੀਂ ਦੇਸੀ ਜਿਹਾ।
ਪਹਿਲਾਂ ਤਾਂ ਉਹ ਅਗਲਾ ਅਨਪੜ੍ਹ ਜਿਹਾ ਹੀ ਸਮਝਦਾ ਜਿਹੜਾ ਨਾ ਜਾਣਦਾ ਹੋਵੇ ਵੀ ਉਹੀ ਆ ਤਾਂ ਚਾਦਰੇ ਵਾਲਾ ਹੀ ਹੈ।
ਹਾਂ ਹਾਂ ਕਿਵੇਂ ਤੁਹਾਡੀ ਜ਼ਿਹਨ ਦੇ ਵਿੱਚ ਆਇਆ ਜੀ ਵੀ ਕੁੜਤੇ ਚਾਦਰੇ ਨਾਲ ਵੀ ਵਕਾਲਤ ਹੋ ਸਕਦੀ ਹੈ ਔਰ ਉਹ Highcourt ਦੇ ਵਿੱਚ ਉਹ ਵੀ?
ਉਹ ਇਸ ਇਹ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਇਹ ਸਾਊਥ ਇੰਡੀਅਨ ਜਿਹੜੇ ਜੱਜ ਵੀ ਹੈ ਤੇ ਵਕੀਲ ਵੀ ਹੈ, ਸੁਪਰੀਮ ਕੋਰਟ ਦੇਖ ਲਓ ਜਾ ਕੇ ਤੁਸੀਂ, ਬਾਹਰਲੀਆਂ ਸਟੇਟਾਂ 'ਚ ਚੇਨਈ ਦੇਖੋ, ਟ੍ਰਿਵੈਂਡਰਮ ਦੇਖੋ, ਸਾਰੇ ਲੂੰਗੀ ਬੰਨ੍ਹ ਕੇ ਆਉਂਦੇ ਆ, ਕੋਈ ਪੈਂਟ ਪਾਉਂਦਾ ਹੀ ਨਹੀਂ।
ਹੂੰ ਹੂੰ ਹੂੰ
ਇਹ ਤਾਂ ਆਪਣੇ ਵਾਲਿਆਂ ਨੂੰ ਉਲਟ ਕੰਮ ਜਚਿਆ ਹੋਇਆ ਵੀ ਪੈਂਟ ਹੀ ਬਾਹਲੀ ਵਧੀਆ।
ਹੂੰ ਹੂੰ ਇਹਨਾਂ ਵੱਲ ਦੇਖ ਕੇ ਫਿਰ ਤੁਹਾਡੇ ਵੀ ਮਾਈਂਡ ਦੇ ਵਿੱਚ ਆ ਗਿਆ ਜੀ?
ਹਾਂ ਹਾਂ, ਮੈਂ ਬਲਰਾਜ ਸਾਹਨੀ ਦੀ ਤੁਹਾਨੂੰ ਗੱਲ ਸੁਣਾਉਣਾ ਹੈ ਵੀ ਬਹੁਤ ਹੀ ਉੱਚ ਕੋਟੀ ਦੇ ਰਾਈਟਰ ਸੀ ਉਹ ਤੇ ਬਹੁਤ ਵਧੀਆ ਫਿਲਮ ਐਕਟਰ ਸੀ।
ਹਾਂ ਹਾਂ ਜੀ,
ਉਹਨਾਂ ਹਿੰਦੀ 'ਚ ਲਿਖਦੇ ਸੀ ਪਹਿਲਾਂ, ਉਹਨਾਂ ਨੂੰ ਕੋਈ ਇਨਾਮ ਨਾ ਮਿਲਿਆ ਸਾਹਿਤਕ ਤੌਰ ਤੇ, ਤੇ ਉਹਨਾਂ ਨੇ ਕਿਸੇ ਨੂੰ ਪੁੱਛਿਆ ਵੀ ਮੈਂ ਯਾਰ ਕੀ ਕਰਾਂ, ਇਨਾਮ ਨਹੀਂ ਮੈਨੂੰ ਮਿਲਿਆ।
ਹੂੰ
ਉਹ ਕਿਸੇ ਨੇ ਕਿਹਾ ਵੀ ਤੁਸੀਂ ਰਵਿੰਦਰਨਾਥ ਟੈਗੋਰ ਨੂੰ ਗੁਰੂ ਜੀ ਕਹਿੰਦੇ ਸੀ ਸਾਰੇ, ਵੀ ਗੁਰੂ ਜੀ ਕੋਲੇ ਜਾਓ, ਉਹ ਤੁਹਾਨੂੰ ਦੱਸਣਗੇ ਕੁਛ। ਤੇ ਉਹ ਗਏ ਕਲਕੱਤੇ, ਜਾ ਕੇ ਉਹਨਾਂ ਨੇ, ਉਹ ਕਹਿੰਦੇ ਵੀ ਐਂ ਦੱਸੋ ਤੁਹਾਡੀ ਮਾਤ ਭਾਸ਼ਾ ਕੀ ਹੈ? ਉਹ ਕਹਿੰਦੇ ਜੀ ਪੰਜਾਬੀ ਹੈ। ਤੇ ਲਿਖਦੇ ਕਾਹਦੇ ਚੋਂ? ਕਹਿੰਦੇ ਹਿੰਦੀ 'ਚ। ਕਹਿੰਦੇ ਤੁਹਾਨੂੰ ਸਾਰੀ ਉਮਰ ਹੀ ਨਹੀਂ ਮਿਲ ਸਕਦਾ ਨਾਮ।
ਅੱਛਾ।
ਕਹਿੰਦੇ ਕੀ ਗੱਲ? ਕਹਿੰਦੇ ਆਨਰ ਕੌਣ ਕਰਦਾ ਬੰਦੇ ਨੂੰ, ਇੱਜ਼ਤ ਕੌਣ ਦਿੰਦਾ? ਆਪਦੇ, ਦੂਜੇ ਨਹੀਂ ਦਿੰਦੇ। ਤੁਸੀਂ ਹਾਂ ਪੰਜਾਬੀ ਲਿਖਦੇ ਹਿੰਦੀ 'ਚ, ਹਿੰਦੀ ਵਾਲੇ ਤੁਹਾਨੂੰ ਕਿਉਂ ਆਨਰ ਕਰਨਗੇ? ਪੰਜਾਬੀ 'ਚ ਲਿਖੋ ਤੁਸੀਂ, ਫੇਰ ਦੇਖੋ। ਉਹ ਕਹਿੰਦੇ ਮੈਂ ਪੰਜਾਬੀ 'ਚ, ਉਹਨਾਂ ਨੇ ਆਪਣੀ ਆਟੋਬਾਇਓਗ੍ਰਾਫੀ 'ਚ ਲਿਖਿਆ, ਜਦੋਂ ਮੈਂ ਪੰਜਾਬੀ ਲਿਖਣੀ ਸ਼ੁਰੂ ਕਰੀ ਤੇ ਮੈਨੂੰ ਕਹਿੰਦੇ ਪਹਿਲੇ ਹੀ ਸਾਲ 'ਚ ਦਿੱਲੀ ਸਾਹਿਤ ਅਕੈਡਮੀ ਨੇ ਦੇ ਦਿੱਤਾ ਪਹਿਲਾ ਇਨਾਮ।
ਅੱਛਾ ਜੀ।
ਉਸ ਤੋਂ ਪਿੱਛੋਂ ਇੱਕ ਵਾਰੀ ਗਵਰਨਰ ਜਨਰਲ ਆਫ ਇੰਡੀਆ ਨੇ ਕਿਹਾ ਗੁਰੂ ਰਵਿੰਦਰਨਾਥ ਟੈਗੋਰ ਜੀ ਨੂੰ ਵੀ ਤੁਸੀਂ ਜਿਹੜਾ ਲਿਖਦੇ ਹੋ ਬੰਗਾਲੀ 'ਚ ਨਾ ਲਿਖੋ ਤੇ ਇਹਨੂੰ ਅੰਗਰੇਜ਼ੀ 'ਚ ਲਿਖਿਆ ਕਰੋ ਤਾਂ ਕਿ ਸਾਰੀ ਦੁਨੀਆ ਪੜ੍ਹ ਸਕੇ। ਉਹ ਕਹਿੰਦੇ ਵੀ ਮੈਂ ਤਾਂ ਬੰਗਾਲੀ 'ਚ ਹੀ ਲਿਖੂੰਗਾ, ਜਿਹਨੂੰ ਲੋੜ ਆ ਟਰਾਂਸਲੇਸ਼ਨ ਕਰ ਲਓ, ਮੈਂ ਨਹੀਂ ਲਿਖਦਾ ਗਾ।
ਹੂੰ
ਗਵਰਨਰ ਜਨਰਲ ਨੂੰ ਜਵਾਬ ਦੇਤਾ।
ਜੀ।
ਉਹਨਾਂ ਨੇ ਕਿਤਾਬ ਲਿਖੀ ਸੀ ਗੀਤਾਂਜਲੀ, ਜਿਨ੍ਹਾਂ ਤੇ ਉਹਨਾਂ ਨੂੰ ਨੋਬਲ ਪ੍ਰਾਈਜ਼ ਮਿਲਿਆ।
ਅੱਛਾ ਜੀ।
ਦੋ ਬੰਦੇ ਸਾਡੇ ਇੰਡੀਆ ਦੇ ਇਹੋ ਜਿਹੇ ਜਿਹੜੇ ਜਿਹੜੇ ਕਿਸੇ ਸਕੂਲ 'ਚ ਗਏ ਨਹੀਂ, ਪ੍ਰਾਈਵੇਟ ਹੀ ਘਰੇ ਬੈਠੇ ਪੜ੍ਹੀ ਹੈ, ਜਿਨ੍ਹਾਂ ਨੂੰ ਨੋਬਲ ਪ੍ਰਾਈਜ਼ ਮਿਲਿਆ। ਇੱਕ ਤਾਂ ਸ਼੍ਰੀ ਰਵਿੰਦਰਨਾਥ ਟੈਗੋਰ ਔਰ ਦੂਜੇ doctor Radha Krishnan. Doctor Radha Krishnan school 'ਚ ਨਹੀਂ ਪੜ੍ਹਿਆ ਕਿਸੇ 'ਚ, ਘਰੇ ਬੈਠ ਕੇ ਪੜ੍ਹ ਗਿਆ ਸਾਰਿਆਂ। ਫਿਲਾਸਫੀ ਦੀ ਪੀ ਐਚ ਡੀ ਕਰੀ ਉਹਨੇ ਆਪਣੇ, ਫਿਰ ਰਾਸ਼ਟਰਪਤੀ ਵੀ ਰਹੇ ਔਰ ਆਕਸਫੋਰਡ ਯੂਨੀਵਰਸਿਟੀ ਤੋਂ ਹੈੱਡ ਆਫ the department ਰਹੇ ਫਿਲਾਸਫੀ ਦੇ। ਮੈਂ ਜਾ ਆਪ ਦੇਖ ਕੇ ਆਇਆ ਜਾ ਕੇ, ਉਹਨਾਂ ਨੇ ਪੂਰੀ ਫੋਟੋ ਲਾ ਰੱਖੀ ਹੈ ਉਹਨਾਂ ਨੇ। ਆਪਣੇ ਵਾਲੇ ਤਾਂ ਪੱਟ ਦੇਣ ਵੀ ਹੁਣ ਉੱਠ ਗਿਆ, ਕਿਉਂ ਕੀ ਕਰਨੀ ਹੈ। ਬਜਾ ਥੱਲੇ ਲਿਖਿਆ ਦਿਸ ਯੂਨੀਵਰਸਿਟੀ ਹੈਜ਼ ਆਨਰ, ਸਾਡੇ ਯੂਨੀਵਰਸਿਟੀ ਨੂੰ ਮਾਣ ਹੈ ਕਿ ਸਾਡਾ ਇਹ ਪ੍ਰੋਫੈਸਰ ਭਾਰਤ ਦਾ ਰਾਸ਼ਟਰਪਤੀ ਰਿਹਾ।
ਕਿਆ ਬਾਤ ਹੈ। ਅੱਛਾ, ਜਦੋਂ ਤੁਸੀਂ ਕਿੰਨੀ ਕੁ ਚਿਰ ਹੋ ਗਈ ਜੀ ਤੁਹਾਨੂੰ ਫਿਰ ਇਸ ਇਸ ਪਹਿਰਾਵੇ ਦੇ ਵਿੱਚ ਵਕਾਲਤ ਕਰਦੇ?
ਹੁਣ ਤਿੰਨ ਕੁ ਸਾਲ ਹੋ ਗਏ ਜੀ ਚਾਦਰੇ ਨੂੰ ਤਾਂ। ਤੇ ਮੈਂ ਇੱਕ ਗੱਲ ਤੇ ਹੈਰਾਨ ਆ ਵੀ ਪਹਿਲਾਂ ਜਿੰਨੇ ਵਕੀਲ ਸੀ ਪੁਰਾਣੇ ਇੱਥੇ, ਜਿਵੇਂ ਸੀ ਸਰ ਚੌਧਰੀ ਪ੍ਰਤਾਪ ਸਿੰਘ ਦੌਲਤਾ, ਉਹ ਰੇਪ ਪਜਾਮਾ ਪਾ ਕੇ ਆਉਂਦੇ ਸੀ।
ਹੂੰ ਜੀ, ਜੀ।
ਤੇ ਆਪਣੇ ਸਾਬਕਾ ਮੁੱਖ ਮੰਤਰੀ ਤੇ ਆਪਣੇ ਉਹਨਾਂ ਦਾ ਨਾਂ ਸੀਗਾ ਭੀਮ ਸੈਨ ਸੱਚਰ, ਉਹਨਾਂ ਦਾ ਬੇਟਾ ਚੀਫ ਜਸਟਿਸ ਰਿਟਾਇਰ ਹੋਇਆ ਦਿੱਲੀ Highcourt ਤੋਂ, ਤੇ ਰਜਿੰਦਰ ਸੱਚਰ, ਉਹ ਵੀ ਰੇਪ ਪਜਾਮਾ ਪਾਉਂਦੇ ਸੀ।
ਜੀ, ਜੀ,
ਹੁਣ ਕੋਈ ਪਜਾਮਾ ਹੀ ਨਹੀਂ ਪਾਉਂਦਾ, ਚਾਦਰਾ ਤਾਂ ਕੀ ਬੰਨਣਾ ਸੀ। ਮੈਂ ਕਿਹਾ ਵੀ ਮੁਫਤ ਦੇ ਦਿੰਦਾ ਚਾਦਰੇ, ਬੰਨ ਤਾਂ ਲਓ ਨਾ, ਦੋ ਬੰਦੇ ਧੋਤੀਆਂ ਬੰਨਣ ਲੱਗ ਗਿਆ ਬਸ।
ਹੂੰ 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 ਕੋਈ ਨਹੀਂ ਮੰਨਿਆ। ਅੱਛਾ ਅੱਛਾ, ਜਦੋਂ ਤੁਸੀਂ ਫਿਰ ਸ਼ੁਰੂ ਕੀਤਾ, ਪਹਿਲੇ ਦਿਨ ਪਾਇਆ, ਇੱਥੇ ਮਾਹੌਲ ਕੀ ਸੀਗਾ? ਤੁਹਾਡੇ ਵੱਲ ਤਾਂ ਮੈਨੂੰ ਲੱਗਦਾ ਦੇਖ ਕੇ ਪਹਿਲਾਂ ਵਕੀਲ ਹੀ ਹੱਸਣ ਲੱਗ ਗਏ ਹੋਣੇ ਨਾਲ ਦੇ।
ਨਹੀਂ, ਇੱਥੇ ਮੈਂ ਕਈ ਵਾਰੀ ਜਿੱਦਾਂ ਉਹ ਆ ਜਾਂਦਾ ਸੀ ਨਾ, ਕੋਈ ਫੰਕਸ਼ਨ ਹੁੰਦਾ ਹੋਰ, ਜਿੱਦਾਂ ਮਤਲਬ ਕੇਸ ਨਹੀਂ ਲੱਗੇ ਲੱਗਦੇ ਸੀ, ਤੇ ਉਦੋਂ ਮੈਨੂੰ ਕਹਿੰਦੇ ਤੁਸੀਂ ਕਿਉਂ ਬੰਨਿਆ ਚਾਦਰਾ?
ਜੀ। ਅੱਛਾ ਜੀ।
ਮੈਂ ਕਿਹਾ ਕਿਉਂ, ਤੁਹਾਨੂੰ ਕੀ, ਤੁਹਾਡਾ ਕੀ, ਤੁਹਾਨੂੰ ਤਕਲੀਫ ਦੱਸੋ।
ਹਾਂ
ਮੈਂ ਬੰਨਿਆ, ਮੈਂ ਆਪ ਹੀ ਮੁੱਲ ਲੈ ਕੇ ਆਇਆ, ਤੁਹਾਨੂੰ ਤਾਂ ਕੋਈ ਤਕਲੀਫ ਨਹੀਂ।
ਹਾਂ ਹਾਂ।
ਫੇਰ ਚੁੱਪ ਕਰ ਜਾਂਦੇ ਸੀ।
ਅੱਛਾ, ਇਹ ਫਿਰ ਇਹ ਦੱਸਿਓ, ਨਾਲ ਚਾਦਰਾ ਕੁੜਤਾ, ਜਿਵੇਂ ਆਪਾਂ ਚਾਦਰਾ ਕੁੜਤਾ ਹੁੰਦਾ ਉਹੀ ਹੈ, ਉੱਪਰ ਫਿਰ ਕੋਟ ਵੱਖਰਾ, ਤੁਹਾਨੂੰ ਇਹਨੂੰ ਕੀ ਕਹਿੰਦੇ ਨੇ? ਵਕਾਲਤ ਦੀ ਭਾਸ਼ਾ ਦੇ ਵਿੱਚ ਵੀ ਕੁਝ ਕਹਿੰਦੇ ਨੇ ਜਾਂ?
ਇਹਨੂੰ ਜਿਹੜਾ ਪਾ ਰੱਖਿਆ ਨਾ, ਵੈਸੇ ਆਹ ਤਾਂ ਐਚਕਨ ਆ, ਹੁਣ ਜੇ ਆਪਾਂ ਡੋਡੀ ਦੇਖੀਏ ਇਹਨੂੰ ਸਾਰੇ ਕੁਛ ਨੂੰ, ਐਸ ਨੂੰ, ਇਹਨੂੰ ਰੋਬਸ ਕਹਿੰਦੇ ਆ, R O B E S.
ਠੀਕ ਹੈ ਜੀ। ਠੀਕ ਹੈ ਜੀ।
ਔਰ ਮੈਂ ਬਹੁਤ ਹੀ ਸਤਿਕਾਰ ਸਾਥ ਇਹ ਗੱਲ ਕਹਿ ਰਿਹਾ, ਅੱਧੇ ਵਕੀਲਾਂ ਤੇ ਜੱਜਾਂ ਨੂੰ, ਅਫਸਰਾਂ ਨੂੰ ਨਹੀਂ ਪਤਾ ਵੀ ਇਹਨੂੰ ਰੋਬਸ ਆਂਹਦੇ ਆ।
ਹੂੰ
ਕਹਿਣਗੇ ਯੂਨੀਫਾਰਮ ਹੈ ਲੈ ਜਾਂ ਡਰੈਸ ਹੈ।
ਹੂੰ
ਯੂਨੀਫਾਰਮ ਤਾਂ ਪੁਲਿਸ ਵਾਲਿਆਂ ਦੀ ਹੁੰਦੀ ਹੈ ਜਾਂ ਆਰਮੀ ਦੀ, ਡਰੈਸ ਸਕੂਲ ਦੇ ਬੱਚਿਆਂ ਦੀ ਹੁੰਦੀ ਹੈ ਜਾਂ ਡਰਾਈਵਰਾਂ ਦੀ।
ਹੂੰ
ਮੈਂ ਹੈਰਾਨ ਰਹਿ ਜਾਂਦਾ ਵੀ ਇੰਨਾ ਕੁਝ ਪੜ੍ਹ ਕੇ, ਮੇਰੀ ਸ਼ੁਰੂ ਤੋਂ ਆਦਤ ਰਹੀ ਵੀ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਦੇ ਬਾਰੇ ਪਤਾ ਕਰੋ ਵੀ ਉਹ ਸਾਰਾ ਕੁਝ ਕੀ ਹੈ, ਵਕੀਲ ਦੀਆਂ ਕੀ ਪਾਵਰਸ ਹੈ, ਕੀ ਉਹਦੀਆਂ ਲਿਮੀਟੇਸ਼ਨਸ ਹੈ, ਹੱਦ ਤੋਂ ਬਾਹਰ ਨਹੀਂ ਜਾ ਸਕਦਾ।
ਜੀ।
ਐਵੇਂ ਜੇਕਰ ਮੈਂ ਜਦੋਂ ਡਿਪਟੀ ਐਡਵੋਕੇਟ ਜਨਰਲ ਬਣਿਆ, ਉਦੋਂ ਵੀ ਮੈਂ ਸਾਰਾ ਕੁਝ ਪੜ੍ਹਿਆ ਉਹਦੇ ਬਾਰੇ ਵੀ ਸਾਡਾ ਰੈਂਕ ਕਿਹਦੇ ਬਰਾਬਰ ਹੈ।
ਅੱਛਾ ਜੀ। ਜੀ।
ਤਾਂ ਹੁਣ ਇਹ ਥਾਣੇਦਾਰ ਨੂੰ ਸਰ ਕਹੀ ਜਾਂਦੇ ਕਿ ਡਿਪਟੀ ਐਡਵੋਕੇਟ ਜਨਰਲ, ਮੈਂ ਕਦੇ ਨਹੀਂ ਕਿਹਾ ਸੀ।
ਹਾਂ ਹੂੰ। ਅੱਛਾ ਜੀ।
ਹਾਂ, ਕਿਉਂਕਿ ਮੈਨੂੰ ਪਤਾ ਸੀ ਮੇਰਾ ਜਿਹੜਾ ਰੈਂਕ ਹੈ ਉਹ ਆਈ ਜੀ ਦੇ ਬਰਾਬਰ ਹੈ, ਮੈਂ ਇਹਨੂੰ ਸਰ ਕਿਉਂ ਕਹਾਂ ਇੱਕ ਥਾਣੇਦਾਰ ਨੂੰ।
ਕਿਆ ਬਾਤ ਹੈ। ਅੱਛਾ, ਜਦੋਂ ਤੁਸੀਂ ਕਦੇ ਜੱਜ ਦੇ ਸਾਹਮਣੇ ਗਏ, ਫਿਰ ਜਦੋਂ ਪਹਿਲੀ ਵਾਰ ਤੁਹਾਨੂੰ ਜੱਜ ਸਾਹਿਬ ਨੇ ਦੇਖਿਆ ਹੋਊਗਾ ਇਸ ਤੁਹਾਡੇ ਰੂਪ ਦੇ ਵਿੱਚ, ਜਿਹੜਾ ਤੁਹਾਡਾ ਆਪਣਾ ਦੇਸੀ ਪਹਿਰਾਵਾ, ਕੀ ਰਿਐਕਸ਼ਨ ਸੀਗਾ ਜੱਜ ਸਾਹਿਬ ਦਾ? ਕੋਈ ਗੱਲਬਾਤ ਫਿਰ ਉਦੋਂ ਇੰਟਰੈਕਸ਼ਨ ਇਹਨੂੰ ਲੈ ਕੇ ਹੋਈ?
ਜੱਜ ਦਾ ਕੋਈ ਰਿਐਕਸ਼ਨ ਨਹੀਂ ਸੀ। ਮੈਂ ਬਹਿਸ ਕਰਤੀ ਸੀ, ਮੇਰਾ ਇੱਕ ਕੇਸ ਲੱਗਿਆ ਸੀਗਾ ਫੌਜਦਾਰੀ, ਤਿੰਨ ਸੌ ਦੋ ਦਾ ਕੇਸ ਸੀ, ਉਹਨੂੰ ਐਡਮਿਟ ਕਰ ਲਈ ਮੇਰੀ ਅਪੀਲ, ਜ਼ਮਾਨਤ 'ਚ ਨੋਟਿਸ ਦੇਤਾ ਤੇ ਮੈਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿਉਂਕਿ ਉੱਚਾ ਹੁੰਦਾ ਡੈਸ ਡੈਸਕ ਜਾਂ ਉਹਨਾਂ ਨੂੰ ਜਦੋਂ ਮੈਂ ਇੱਧਰ ਤਿੰਨ ਚਾਰ ਫੁੱਟ ਇੱਧਰ ਆ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਚਾਦਰਾ ਬੰਨੀ ਫਿਰਦਾ ਹੈ।
ਅੱਛਾ ਜੀ। ਹੂੰ ਹੂੰ। ਜੀ ਜੀ। ਅੱਛਾ ਜੀ।
ਫਿਰ ਉਹਨਾਂ ਨੇ ਮੈਨੂੰ ਕਿਹਾ, Mister Brar, you are not in proper uniform, ਤੇ ਵੀ ਤੁਸੀਂ ਯੂਨੀ ਵਰਦੀ 'ਚ ਨਹੀਂ।
ਹੂੰ ਹੂੰ
ਮੈਂ ਆਖਿਆ ਜੀ ਵੀ ਸਤਿਕਾਰ ਸਾਹਿਬ ਬੇਨਤੀ ਕਰਦਾ, ਮੈਂ ਬੋਲ ਤਾਂ ਅੰਗਰੇਜ਼ੀ ਰਿਹਾ ਸੀ।
ਹੂੰ
ਮੈਂ ਕਿਹਾ ਜੀ ਇਹਨੂੰ ਯੂਨੀਫਾਰਮ ਨਹੀਂ ਕਹਿੰਦੇ ਤੇ ਨਾ ਡਰੈਸ ਕਹਿੰਦੇ, ਯੂਨੀਫਾਰਮ ਪੁਲਿਸ ਤੇ ਮਿਲਟਰੀ ਦੀ ਹੈ, ਡਰੈਸ ਸਕੂਲ ਦੇ ਬੱਚਿਆਂ ਦੀ ਤੇ ਡਰਾਈਵਰਾਂ ਦੀ ਹੈ, ਇਹਨੂੰ ਰੋਬਸ ਕਹਿੰਦੇ ਆ ਜੀ, R O B E S.
ਅੱਛਾ ਜੀ। ਹੂੰ ਹੂੰ।
ਸਾਰੇ ਵਕੀਲ ਹੱਸ ਪਏ, ਨਾਲ ਵਾਲਾ ਜੱਜ ਵੀ ਹੱਸ ਪਿਆ, ਉਹ ਚੁੱਪ ਕਰ ਗਿਆ।
ਅੱਛਾ ਜੀ।
ਫਿਰ ਉਹਨੂੰ ਹੋਰ ਕੋਈ ਗੱਲ ਨਹੀਂ ਆਈ, ਕਹਿੰਦਾ you are wearing ਚਾਦਰਾ, ਤੁਸੀਂ ਚਾਦਰਾ ਬੰਨਿਆ। ਮੈਂ ਕਿਹਾ ਜੀ it is part of robes, ਇਹ ਰੋਬਸ ਦਾ ਇੱਕ ਹਿੱਸਾ ਹੈ। ਤਾਂ ਫਿਰ ਮੈਂ ਕਿਹਾ ਜੀ ਹੁਣ ਐ ਪੁੱਛੀ ਜਾਊਗਾ ਸਵਾਲ, ਸਿੱਧੀ ਗੱਲ ਕਰਦੇ ਆ। ਮੈਂ ਕਿਹਾ ਜੀ ਤੁਸੀਂ ਮੇਰੇ ਤੇ ਕਿਉਂ ਓਬਜੈਕਸ਼ਨ ਕਰੀ ਜਾਂਦੇ ਹੋ?
ਹੂੰ
ਮੇਰਾ ਸੀਨੀਅਰ ਕੁਲੀਗ ਸ੍ਰੀ ਪੀ ਚਿਦੰਬਰਮ, ਉਹ ਇਹ ਕੋਰਟ 'ਚ ਡੇਲੀ ਅਪੀਅਰ ਹੁੰਦਾ ਪਿਛਲੇ ਤਿੰਨ ਮਹੀਨਿਆਂ ਤੋਂ ਕੈਪਟਨ ਦੇ ਕੇਸਾਂ 'ਚ, ਤੇ ਤੁਸੀਂ ਕਦੇ ਓਬਜੈਕਸ਼ਨ ਨਹੀਂ ਕਿਹਾ, ਮੇਰੇ ਤੇ ਤਾਂ ਓਬਜੈਕਸ਼ਨ ਕਰਦੇ ਹੋ ਕਿ ਮੈਂ ਫਾਈਨਾਂਸ ਸਾਬਕਾ ਫਾਈਨਾਂਸ ਮਿਨਿਸਟਰ ਇੰਡੀਆ ਨਹੀਂ ਗਾ। ਇਹ ਤਾਂ ਮੇਰੇ ਨਾਲ ਬਹੁਤ ਵੱਡਾ ਵਿਤਕਰਾ ਹੈ। ਫਿਰ ਜੱਜ ਕਹਿੰਦਾ ਸੌਰੀ।
ਅੱਛਾ, ਫਿਰ ਉਹ ਵੀ ਮਾਫੀ ਮੰਗੇ।
ਹਾਂ,
ਹੂੰ। ਅੱਛਾ, ਜਦੋਂ ਤੁਸੀਂ ਹੁਣ ਇਹ ਕੁੜਤਾ ਚਾਦਰਾ ਪਾ ਕੇ ਆਉਂਦੇ ਹੋ, ਮੈਂ ਦੇਖ ਰਿਹਾ ਸੀ ਲੋਕ ਖੜ੍ਹ ਖੜ੍ਹ ਕੇ ਤੁਹਾਨੂੰ ਦੇਖਦੇ ਆ, ਇੱਦਾਂ ਹੀ ਰਹਿੰਦਾ ਮਾਹੌਲ ਜੀ?
ਉਹ ਕਈ ਜਿਹੜੇ ਨੇ ਦੇਖਿਆ ਨਹੀਂ ਨਾ, ਉਹ ਦੇਖਦੇ ਵੀ ਵਕੀਲ ਚਾਦਰਾ ਬੰਨੀ ਫਿਰਦਾ, ਹੁਣ ਤਾਂ ਪਿੰਡਾਂ 'ਚ ਵੀ ਬੰਨਣੋਂ ਹਟ ਗਏ, ਉਹ ਤਾਂ ਦੇਖਦੇ ਗੌਰ ਨਾਲ।
ਹੂੰ ਹੂੰ ਬਿਲਕੁਲ। ਹਾਂ, ਮੈਂ ਦੇਖ ਰਿਹਾ ਪੁਲਿਸ ਵਾਲੇ ਵੀ ਖੜ੍ਹ ਖੜ੍ਹ ਕੇ ਦੇਖ ਰਹੇ ਸੀ ਤੁਹਾਡੇ ਵੱਲ।
ਹਾਂ ਹਾਂ, ਪੁਲਿਸ ਵਾਲੇ ਤਾਂ ਬਾਹਲੀ ਰਿਸਪੈਕਟ ਕਰਦੇ, ਮੈਂ ਤੁਹਾਨੂੰ ਦੱਸਿਆ, ਕਿਉਂਕਿ ਪੁਲਿਸ ਵਾਲੇ ਤਕਰੀਬਨ ਪਿੰਡਾਂ ਦੇ ਰਹਿਣ ਵਾਲੇ ਆ ਮੁੰਡੇ, ਉਹ ਵੀ ਇਹਨਾਂ ਦੇ ਅਫਸਰ ਵੀ।
ਹਾਂ ਜੀ। ਹੂੰ।
ਜਿੱਥੇ ਹੋ ਜਾਓ, ਮੈਂ ਮੈਨੂੰ ਪਤਾ ਨਹੀਂ ਲੱਗਦਾ, ਖੜੇ ਹੋ ਕੇ ਸਲੂਟ ਮਾਰਦੇ ਵਿਚਾਰੇ ਜਦੋਂ ਮੈਂ ਆ ਜਾ।
ਅੱਛਾ ਜੀ। ਹੂੰ। ਅੱਛਾ, ਕੇ ਕੇਸ ਕਿਸ ਤਰੀਕੇ ਦੇ ਸਰ ਤੁਸੀਂ ਹੈਂਡਲ ਕਰਦੇ ਹੋ ਜੀ?
ਮੇਰੇ ਕੋਲ ਜ਼ਿਆਦਾ ਤਾਂ ਫੌਜਦਾਰੀ ਕੇਸ ਹੀ ਹੈ ਸ਼ੁਰੂ ਤੋਂ ਹੀ। ਮੈਂ ਫੌਜਦਾਰੀ ਦੀ ਪ੍ਰੈਕਟਿਸ ਕਰਦਾ ਸੀ ਸਰਸੇ, ਮੇਰਾ ਜਿਹੜਾ ਹੋਮ ਡਿਸਟ੍ਰਿਕਟ ਸਰਸਾ ਹੈ ਹਰਿਆਣੇ 'ਚ, ਤੇ ਇੱਥੇ ਮੈਨੂੰ ਚੌਧਰੀ ਓਮ ਪ੍ਰਕਾਸ਼ ਚੌਟਾਲਾ ਜਦੋਂ ਮੁੱਖ ਮੰਤਰੀ ਬਣੇ, ਉਹਨਾਂ ਨੇ ਮੈਨੂੰ ਇੱਥੇ ਡਿਪਟੀ ਐਡਵੋਕੇਟ ਜਨਰਲ ਬਣਾਤਾ ਦੋ ਹਜ਼ਾਰ 'ਚ।
ਠੀਕ ਹੈ ਜੀ। ਜੀ ਜੀ। ਹੂੰ। ਜੀ।
ਫਿਰ ਮੈਂ ਦੋ ਹਜ਼ਾਰ ਪੰਜ ਤੱਕ ਰਿਹਾ। ਜਦੋਂ ਵੀ ਸਾਡੀ ਸਰਕਾਰ ਹਾਰ ਗਈ, ਛੱਬੀ ਤਰੀਕ ਨੂੰ ਆਇਆ ਸੀ, ਗਿਣਤੀ ਹੋਈ, ਸਤਾਈ ਨੂੰ ਮੈਂ ਅਸਤੀਫਾ ਦੇਤਾ, ਸਤਾਈ ਫਰਵਰੀ ਦੋ ਹਜ਼ਾਰ ਪੰਜ ਨੂੰ।
ਹੂੰ। ਅੱਛਾ ਜੀ। ਠੀਕ ਹੈ ਜੀ।
ਦੂਜੇ ਬਾਕੀ ਪੰਜ ਪੰਜ ਛੇ ਛੇ ਮਹੀਨੇ ਹੋਰ ਰਹੇ, ਪਰ ਮੈਂ ਨਹੀਂ, ਮੈਂ
ਹੂੰ। ਅੱਛਾ, ਕੇ ਕੇਸਾਂ ਨੂੰ ਫਰਕ ਪੈਂਦਾ? ਇੱਕ ਪਾਸੇ ਕੋਟ ਪੈਂਟ ਵਾਲਾ ਵਕੀਲ ਦੇਖ ਕੇ ਲੋਕ ਪ੍ਰਭਾਵਿਤ ਹੋ ਜਾਂਦੇ ਹੋਣਗੇ, ਇੱਕ ਪਾਸੇ ਕੁੜਤੇ ਚਾਦਰੇ ਵਾਲਾ ਵਕੀਲ।
ਕੋਈ ਕੋਈ ਫਰਕ ਨਹੀਂ ਪੈਂਦਾ। ਦੇਖੋ, ਇੱਥੇ ਇੱਕ ਜੱਜ ਸੀ, ਹੁਣ ਤਾਂ ਵਿਚਾਰੇ ਸਵਰਗਵਾਸ ਹੋ ਗਏ, ਜਗਜੀਤ ਸਿੰਘ ਨਾਰੰਗ।
ਜੀ। ਜੀ।
ਉਹਨਾਂ ਦੇ ਦੋ ਬੇਟੇ ਸੀ, ਉਹ ਅੰਗਰੇਜ਼ੀ ਸਕੂਲਾਂ ਦੇ ਪੜ੍ਹੇ ਸੀ।
ਹੂੰ। ਜੀ।
ਮੈਨੂੰ ਰਿਟਾਇਰ ਨੂੰ ਚ ਬੁਲਾ ਕੇ ਉਹਨਾਂ ਨੂੰ ਵੀ ਬੁਲਾ ਲਿਆ।
ਅੱਛਾ ਜੀ।
ਕਹਿੰਦੇ ਬਰਾੜ ਸਾਹਿਬ ਇਹਨਾਂ ਨੂੰ ਸਮਝਾਓ, ਇਹ ਕਹਿੰਦੇ ਪਟਰ ਪਟਰ ਅੰਗਰੇਜ਼ੀ ਬੋਲਦੇ ਹਾਂ, ਅਸੀਂ ਵੀ ਅੰਗਰੇਜ਼ੀ ਸਕੂਲ ਦੇ ਪੜ੍ਹੇ ਹਾਂ।
ਅੱਛਾ ਜੀ।
ਕਹਿੰਦੇ ਜਿਹੜਾ ਬਾਹਲੀ ਅੰਗਰੇਜ਼ੀ ਨਾਲ ਨਹੀਂ ਜੱਜ ਹੱਕ 'ਚ ਫੈਸਲਾ ਕਰਦਾ, ਜੱਜ ਨੂੰ ਤਾਂ ਤੁਸੀਂ ਸਮਝਾ ਦਿਓ, ਜਮਾਂ ਟੁੱਟੀ ਫੁੱਟੀ ਅੰਗਰੇਜ਼ੀ 'ਚ ਸਮਝਾ ਦਿਓ, ਕਿਸੇ ਭਾਸ਼ਾ 'ਚ ਸਮਝਾ ਦਿਓ, ਤੁਹਾਡੇ ਹੱਕ 'ਚ ਫੈਸਲਾ ਹੋ ਜੂ। ਬਾਹਲੀ ਅੰਗਰੇਜ਼ੀ ਨਾਲ ਨਹੀਂ ਹੁੰਦਾ। ਮੈਂ ਕੀ ਕਰਦਾ ਸੀ, ਹੁਣ ਮੇਰੇ ਪੈਂਹਠ ਪੈਂਹਠ ਕੇਸ ਰੋਜ਼ ਲੱਗੇ ਹੁੰਦੇ ਸੀ, ਮੈਂ ਸਾਰੇ ਪੜ੍ਹ ਕੇ ਆਉਂਦਾ ਸੀ, ਪੜ੍ਹੇ ਬਿਨਾਂ ਕਦੇ ਨਹੀਂ ਆਇਆ ਸੀ।
ਜੀ।
ਜੇ ਨਹੀਂ ਪੜ੍ਹਿਆ ਤਾਂ ਮੈਂ ਮਾਫੀ ਮੰਗ ਲੈਂਦਾ ਸੀ ਜੱਜ ਤੋਂ ਵੀ ਇਹਦੇ 'ਚ ਤਰੀਕ ਦੇ ਦਿਓ ਜੀ।
ਜੀ।
ਤਾਂ ਮੈਂ ਪਹਿਲੇ ਹੀ ਸਫੇ ਦੇ ਪਿੱਛੇ ਦਸ ਪੰਦਰਾਂ ਲਾਈਨਾਂ ਲਿਖ ਦਿੰਦਾ ਸੀ ਵੀ ਇਹਦੇ 'ਚ ਮੈਟਰ ਆ ਹੈ ਬਸ, ਉਹੀ ਮੈਂ ਪੜ੍ਹ ਦਿੰਦਾ ਸੀ, ਉਵੇਂ ਫੈਸਲੇ ਹੋ ਜਾਂਦੇ ਸੀ।
ਜੀ। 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 ਹੂੰ।
ਮੈਂ ਜੇ ਕੋਈ ਬਾਹਲੀ ਬਹਿਸ ਕਰਦਾ ਵਕੀਲ ਤਾਂ ਮੈਂ ਜੱਜ ਨੂੰ ਕਹਿ ਦੇਣਾ, ਮੈਂ ਕਿਹਾ ਜੀ ਮੈਨੂੰ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਇਹਨੂੰ ਛੋਟੇ ਜਿਹੇ ਬਣਾ ਕੇ ਸਾਰਾ ਕੁਝ ਤੁਹਾਡੇ ਸਬੂਤ ਕਰ ਦਿੰਦਾ ਕਿ ਵੀ ਇਹਨਾਂ ਦੀ ਲਾਈ ਨਹੀਂ ਕਰਦੀ ਬੇਲ ਐਪਲੀਕੇਸ਼ਨ।
ਹੂੰ। ਜੀ।
ਹੋ ਗਿਆ ਫਿਰ ਉਵੇਂ। ਫਿਰ ਮੈਨੂੰ ਪਹਿਲਾਂ ਹੀ ਮੈਨੂੰ ਪੁੱਛ ਲੈਂਦੇ ਜੱਜ ਵੀ ਹਾਂ ਤੁਸੀਂ ਦੱਸੋ।
ਅੱਛਾ, ਨਾਲ ਦੇ ਵਕੀਲਾਂ ਦਾ ਰਿਐਕਸ਼ਨ ਕਿਸ ਤਰੀਕੇ ਨਾਲ ਰਹਿੰਦਾ ਫਿਰ?
ਨਾਲ ਦੇ ਕਈ ਵਕੀਲ ਤਾਂ ਕਹਿੰਦੇ ਉਹ ਤਾਂ ਮੈਨੂੰ ਜਿਨ੍ਹਾਂ ਨੂੰ ਜੀਭ ਵੀ ਨਹੀਂ ਨਾ ਉਲਟਦੀ। ਹੁਣ ਮੈਂ ਇੱਕ ਹੋਰ ਗੱਲ ਸ਼ੁਰੂ ਕਰੀ ਸੀ ਤੇ ਮੈਂ ਕਿਹਾ ਇੱਥੇ ਪੰਜਾਬੀ ਤੇ ਹਿੰਦੀ 'ਚ ਬਹਿਸ ਸ਼ੁਰੂ ਕਰਾਈਏ ਹਾਈ ਕੋਰਟ 'ਚ।
ਹੂੰ। ਜੀ।
ਇਹਦਾ ਜਿਹੜਾ ਆਰਟੀਕਲ ਤਿੰਨ ਸੌ ਅਠਤਾਲੀ ਹੈ ਕਨਸਟੀਟਿਊਸ਼ਨ ਦਾ, ਉਹਦੇ ਤਹਿਤ ਜੇ ਵਿਧਾਨ ਸਭਾਵਾਂ ਰੈਜੂਲੇਸ਼ਨ ਪਾਸ ਕਰਕੇ ਰਾਸ਼ਟਰਪਤੀ ਨੂੰ ਭੇਜ ਦੇਣ ਤਾਂ ਹੋ ਜਾਊਗਾ।
ਜੀ।
ਹੁਣ ਤੱਕ ਤੇਰਾਂ ਸੂਬਿਆਂ 'ਚ ਹੋ ਚੁੱਕਿਆ।
ਹੂੰ।
ਤੇ ਉਹ ਕਿ ਇਹ ਨਾ ਕਰਾ ਦਿਓ, ਜਿਹੜੇ ਵਕੀਲਾਂ ਦੀ ਜੀਭ ਹੀ ਇੰਨੀ ਮੋਟੀ ਆ ਉਹ ਵੀ। ਮੈਂ ਕਿਹਾ ਕਿਉਂ? ਕਹਿੰਦਾ ਕਲਾਇੰਟ ਸਮਝਿਆ ਕਰਨਗੇ। ਤੇ ਮੈਂ ਕਿਹਾ ਜ਼ਿਲ੍ਹੇ 'ਚ ਨਹੀਂ ਸਮਝਦੇ ਕਲਾਇੰਟ? ਕਲਾਇੰਟ ਤੁਹਾਡੀ ਹਰ ਗੱਲ ਸਮਝਦਾ, ਤਾਂ ਅਸੀਂ ਅੰਗਰੇਜ਼ੀ ਬੋਲੋ ਤਾਂ ਵੀ ਸਮਝ ਜਾਂਦੇ ਆ। ਜੇ ਤੁਹਾਡੇ ਜੱਜ ਗਲ ਪਈ ਜਾਂਦਾ ਨਾ, ਤੁਸੀਂ ਕਿਹਦੀ ਵਧੀਆ ਅੰਗਰੇਜ਼ੀ ਬੋਲਦੇ ਹੋ, ਉਹ ਬਾਹਰ ਆ ਕੇ ਕਹਿ ਦੂ ਜੀ ਪੱਬ ਹੀ ਨਹੀਂ ਲੱਗਣ ਦਿੱਤੇ ਵਕੀਲ ਦੇ ਜੱਜ ਨੇ ਤਾਂ।
ਹੂੰ।
ਇਹ ਤੁਹਾਨੂੰ ਗਲਤ ਫਹਿਮੀ ਹੈ। ਮੈਂ ਕਿਹਾ ਉਹਨੂੰ ਸਮਝ ਨਹੀਂ ਆਉਂਦੀ, ਤੇ ਉਹ ਪੜ੍ਹਿਆ ਨਹੀਂ ਅੰਗਰੇਜ਼ੀ, ਉਹ ਐਂ ਤਾਂ ਸਮਝਦਾ ਹਾਵ ਭਾਵ ਤੋਂ, ਜਿਵੇਂ ਗੂੰਗਾ ਸਮਝ ਲੈਂਦਾ ਉਹ ਸਮਝ ਲੈਂਦੇ ਆ।
ਹੂੰ। ਹੂੰ। ਹਾਂ। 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 ਅੱਛਾ, ਜਦੋਂ ਤੁਸੀਂ ਫਿਰ ਜਦੋਂ ਇਹ ਡਿਸੀਜਨ ਲਿਆ ਵੀ ਹੁਣ ਕੁੜਤਾ ਚਾਦਰਾ ਲਾ ਕੇ ਵਕਾਲਤ ਕਰਨੀ ਹੈ, ਪਰਿਵਾਰ ਦਾ ਪਰਿਵਾਰ ਵਾਲਿਆਂ ਨੇ ਕਿਹਾ ਵੀ ਨਹੀਂ ਐ?
ਜੀ ਪਰਿਵਾਰ ਵਾਲੇ ਹੁਣ ਬੱਚੇ ਮੇਰੇ, ਬੇਟਾ ਕਹਿੰਦਾ ਪਾਪਾ ਚਾਦਰਾਂ ਨਾ ਬੰਨਿਆ ਕਰੋ।
ਹਾਂ।
ਮੈਂ ਕਿਹਾ ਤੇਰਾ ਦਾਦਾ ਵੀ ਬੰਨ੍ਹਦਾ ਸੀ, ਤੇਰਾ ਪੜਦਾਦਾ ਵੀ ਬੰਨ੍ਹਦਾ ਸੀ, ਜੇ ਮੈਂ ਬੰਨ੍ਹ ਨੂੰ ਕੀ ਫਰਕ ਪੈਂਦਾ ਹੈ?
ਹਾਂ।
ਉਹ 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 ਫਿਰ ਉਹ ਵੀ ਹੋ ਗਏ ਇਸ ਚੀਜ਼ ਨੂੰ ਲੈ ਕੇ।
ਹਾਂ, ਫਿਰ ਉਹ ਯੂਜ਼ ਟੂ ਹੋ ਗਏ ਸਾਰੇ ਹੁਣ।
ਹਾਂ ਹਾਂ ਹਾਂ। ਤਾਂ ਵਧੀਆ ਚੱਲ ਰਹੀ ਹੈ ਜੀ ਇੱਥੇ ਫਿਰ ਵਕਾਲਤ ਤੁਹਾਡੀ?
ਬਹੁਤ ਵਧੀਆ, ਬੜੀ ਕਿਰਪਾ ਅਕਾਲ ਪੁਰਖ ਦੀ।
ਹਾਂ ਹਾਂ ਹਾਂ। ਤਾਂ ਠੀਕ ਹੈ ਸਰ, ਬੜਾ ਚੰਗਾ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਮੈਨੂੰ ਲੱਗਦਾ ਤੁਸੀਂ ਅੱਜ ਉਸ ਚੀਜ਼ ਨੂੰ ਮੁੜ ਸੁਰਜੀਤ ਕੀਤਾ, ਜਿਉਂਦਾ ਰੱਖਿਆ ਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਆ ਕੇ ਕੁੜਤਾ ਚਾਦਰਾ ਲਾ ਕੇ ਉਤੋਂ Highcourt 'ਚ ਵਕਾਲਤ ਕਰਨੀ ਆਪਣੇ ਆਪ ਦੇ ਵਿੱਚ ਹੀ ਬੜਾ ਵੱਡਾ ਇੱਕ ਫੈਸਲਾ।
ਜਦੋਂ ਮੈਂ ਬਾਜ਼ਾਰ 'ਚ ਵੀ ਜਾਂਦਾ, ਉਦੋਂ ਵੀ ਦੇਖਦੇ ਆ ਲੋਕ।
ਹਾਂ
ਉਦੋਂ ਤਾਂ ਉਦੋਂ ਆ ਹੁੰਦਾ ਨਹੀਂ ਨਾ ਕੋਟ, ਜੋ ਸਿਆਲ 'ਚ ਜਦੋਂ ਕੋਟ ਪਾਇਆ ਹੁੰਦਾ ਫੇਰ ਦੇਖਦੇ ਆ ਵੀ ਇਹ ਵਕੀਲ ਹੈ।
ਹਾਂ ਹਾਂ
ਹੁਣ ਤਾਂ ਨਹੀਂ ਪਤਾ ਲੱਗਦਾ ਜਦੋਂ ਮੈਂ ਲਾਹ ਦਿੰਦਾ, ਤੇ ਉਹ ਇੱਥੇ ਵੀ ਧਿਆਨ ਨਾਲ ਦੇਖਦੇ ਆ, ਚੰਡੀਗੜ੍ਹ 'ਚ ਵੀ ਆ ਚਾਦਰੇ ਵਾਲਾ ਕੌਣ ਆ ਗਿਆ।
ਹਾਂ। ਅੱਛਾ, ਜੇ ਇੱਥੇ ਕਿਤੇ ਕੋਟ ਨਾ ਪਾਇਆ ਹੋਵੇ ਉੱਪਰ, ਇਹ ਤਾਂ ਉਹ ਵੀ ਕਹਿੰਦੇ ਨੇ ਵੀ ਆਇਆ ਕੋਈ ਬਾਪੂ ਤਰੀਕੇ।
ਇੱਥੇ ਇੱਥੇ ਸਿਕਿਉਰਿਟੀ ਵਾਲੇ ਰੋਕ ਦਿੰਦੇ ਆ ਜੇ ਨਾ ਪਾਇਆ ਹੋਵੇ, ਤੇ ਉਹਨਾਂ 'ਚ ਬਦਲ ਦਿੰਦੇ ਆ ਨਾ ਇਹ ਤਿੰਨ ਮਹੀਨਿਆਂ ਤੋਂ, ਉਹਨਾਂ 'ਚ ਇੱਕ ਅੱਧਾ ਰਹਿ ਜਾਂਦਾ ਪੁਰਾਣਾ, ਉਹ ਫਿਰ ਉਹਨਾਂ ਨੂੰ ਕਹਿੰਦਾ ਨਾ ਨਾ ਰੋਕੋ ਨਾ, ਸੀਨੀਅਰ ਐਡਵੋਕੇਟ ਆ, ਜਾਣ ਦਿਓ, ਫਿਰ ਉਹ ਜਾਣ ਦੇ ਦਿੰਦੇ ਆ।
ਅੱਛਾ ਜੀ, ਅੱਛਾ ਜੀ। ਹੂੰ ਹੂੰ ਹੂੰ। ਤਾਂ ਠੀਕ ਹੈ ਸਰ, ਬਹੁਤ ਚੰਗਾ ਲੱਗਾ ਜੀ ਗੱਲਬਾਤ ਕਰਕੇ, ਔਰ ਬੜੀ ਚੰਗੀ ਗੱਲ ਹੈ ਕਿ ਅੱਜ ਵੀ ਪੰਜਾਬੀ ਸੱਭਿਅਤਾ ਨੂੰ ਇਹਨਾਂ ਨੇ ਜਿਉਂਦਾ ਰੱਖਿਆ, ਔਰ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਲੋਕ ਫੈਸ਼ਨ ਸ਼ੁਰੂ ਕਰਦੇ ਨੇ, ਜਿੱਥੇ ਆ ਕੇ ਲੋਕਾਂ ਦਾ ਕਹਿੰਦੇ ਅਪੀਅਰੈਂਸ ਹੀ ਅ, ਬਦਲ ਜਾਂਦੀ ਹੈ, ਦਿੱਖ ਹੀ ਬਦਲ ਜਾਂਦੀ ਹੈ, ਪਰ ਉਸ ਸ਼ਹਿਰ ਦੇ ਵਿੱਚ ਵੀ ਆ ਕੇ ਆਪਣੇ ਪੇਂਡੂ ਸੱਭਿਅਤਾ ਨੂੰ ਜਿਉਂਦਾ ਰੱਖਿਆ।
ਬਹੁਤ ਮਿਹਰਬਾਨੀ ਤੁਹਾਡੀ।
ਔਰ ਜਦੋਂ ਆਪਣੀ ਕਿਰਤ ਕਰਦੇ ਨੇ, ਕਿੱਤਾ ਕੀਤਾ, ਤਾਂ ਉਸ ਕਿੱਤੇ ਦੇ ਵਿੱਚ ਵੀ ਆਪਣੇ ਪਹਿਰਾਵੇ ਦੇ ਵਿੱਚ ਹੀ ਇਹ ਹੁਣ ਕੋਰਟ ਦੇ ਵਿੱਚ ਜਾਂਦੇ ਨੇ, ਉੱਥੇ ਵੱਡੇ ਵੱਡੇ ਕੇਸਾਂ ਦੇ ਵਿੱਚ ਪੇਸ਼ ਹੁੰਦੇ ਨੇ ਤੇ ਕਈ ਕੇਸ ਇਹ ਹੁਣ ਤੱਕ ਵੱਡੇ ਜਿੱਤ ਵੀ ਚੁੱਕੇ ਨੇ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ Punjabi tv ਦੇ ਨਾਲ।